1 ਕਿੱਲੋ ਤੋਂ ਜਿਹੜੀ ਮੇਰੀ ਸਟਾਰਟਿੰਗ ਹੈ, ਸਿਰਫ 1 ਕਿੱਲੋ ਤੋਂ ਹੋਈ ਸੀ, ਜੋ ਅੱਜ ਇੱਕ ਇੱਕ ਆਈਟਮ ਕਿੱਲੋ ਦੀ ਜਗ੍ਹਾ ਤੇ 10-10 ਕੁਇੰਟਲ ਤੱਕ ਪਹੁੰਚ ਚੁੱਕੀ ਆ। ਤੇ ਇਹਨੇ ਬਾਗ ਲਾਇਆ, ਕੋਈ ਬੂਟਾ ਲੱਗਾ ਜਾਂ ਅਸੀਂ ਜੰਗਲ ਤੋਂ ਆਈਟਮ ਲਿਆਉਂਦੇ ਆ ਕਰਕੇ ਆਉਂਦੇ ਆ। ਜੰਗਲ 'ਚ ਆਉਂਦੇ ਸਾਨੂੰ ਕਰੇਲਾ ਲਿਆਉਂਦੇ ਆ, ਆਮਲਾ ਲਿਆਉਂਦੇ ਆ ਜਾਂ ਸਾਨੂੰ ਸਹੀ ਕਰਨੀ ਆ। ਤੇ ਪੂਰੀ ਤਿੰਨ ਪੀੜ੍ਹੀਆਂ ਇਸ ਕੰਮ ਦੇ ਵਿੱਚ ਸੈੱਟ ਹੋ ਚੁੱਕੀਆਂ। ਸਾਰਿਆਂ ਨੂੰ ਸਹਿਯੋਗ ਹੈ। ਕਿ ਪਿੰਡਾਂ ਦੀਆਂ ਕੁੜੀਆਂ ਹੁੰਦੀਆਂ ਆ, ਉਹਨਾਂ ਨੂੰ ਖਾਣਾ ਬਣਾਉਣ ਦਾ ਜ਼ਿਆਦਾ ਹੁੰਦਾ, ਕਿਉਂਕਿ ਮਾਪਿਆਂ ਨੇ ਪਹਿਲੇ ਇਸ ਸਾਈਡ 'ਤੇ ਲਾਣਾ ਵੀ ਇਹ ਕੰਮ ਜ਼ਰੂਰੀ ਆ ਪੜ੍ਹਾਈ ਦੇ ਨਾਲ ਨਾਲ। ਤੇ ਸਾਨੂੰ ਇੱਦਾਂ ਲੱਗਦਾ ਸੀ ਵੀ ਰੋਟੀ ਪਾਣੀ ਦਾ ਸਾਰਾ ਕੁਝ ਕਰ ਲੈਂਦੇ ਹਾਂ। ਤੇ ਜਿੱਥੋਂ ਮੇਰੀ ਮਾਰਕੀਟਿੰਗ ਦਾ ਸਾਧਨ ਬਣਿਆ, ਮੈਨੂੰ ਇਹ ਦੱਸਣਾ ਤਾਂ ਜ਼ਰੂਰੀ ਬਣਦਾ ਆ ਵੀ ਮੇਰਾ ਕੋਈ ਮਾਈਂਡ ਬਿਜ਼ਨਸ ਵਾਲਾ ਨਹੀਂ ਸੀਗਾ, ਸਿਰਫ ਸ਼ੌਂਕ ਸੀਗਾ। ਤੇ ਹੁਣ ਸਾਡੇ ਕੋਲ 300 ਫਾਰਮਰ ਦੀ ਪਿਛਲੇ 1.5 ਕੁ ਸਾਲ ਤੋਂ FPO ਵੀ ਹੈ ਤੇ ਅੱਗੇ ਗਰੁੱਪ ਹੋਰ ਤਿਆਰ ਹੋ ਰਹੇ ਆ। ਮਤਲਬ ਸਾਰੇ ਲੋਕ ਆਪਣਾ ਆਪਣਾ ਰੁਜ਼ਗਾਰ ਕਰਦੇ ਆ। ਤਾਂ ਸਾਡਾ ਰੁਝਾਨ ਇਹ ਆ ਵੀ ਜਿਹਦੇ ਵਿੱਚ ਅਸੀਂ ਸਾਡਾ ਜਿਹੜਾ ਗਰੁੱਪ ਹੈ, ਇਹਦੇ ਵਿੱਚ ਅਚਾਰ ਲਗਭਗ 30-35 ਤਰ੍ਹਾਂ ਦੇ, ਚਟਨੀਆਂ ਬਹੁਤ ਤਰ੍ਹਾਂ ਦੀਆਂ, ਮੁਰੱਬੇ, ਜੈਮ, ਸਕੁਐਸ਼, ਸ਼ਰਬਤ, ਸ਼ਹਿਦ, ਮੱਕੀ ਦਾ ਆਟਾ, ਇਹ ਚੀਜ਼ਾਂ ਜਿਹੜੀਆਂ ਉਹ ਹੈ ਜਿਹੜੇ ਅਸੀਂ ਰਾ ਮਟੀਰੀਅਲ ਆਪਣੇ ਮੈਲੀ ਪਿੰਡ ਦੇ, ਆਪਣੇ ਕੰਢੀ ਦੇ ਏਰੀਏ ਦੇ, ਆਪਣੇ ਪਰਿਵਾਰਾਂ ਦੇ ਪਿੰਡਾਂ ਦੇ ਵਿੱਚੋਂ ਜਿਹੜਾ ਨਿਕਲਦਾ, ਘਰ ਦੇ ਵਿੱਚ ਕਿਸੇ ਨੇ ਬਾਗ ਲਾਇਆ, ਕੋਈ ਬੂਟਾ ਲੱਗਾ ਜਾਂ ਅਸੀਂ ਜੰਗਲ ਤੋਂ ਆਈਟਮ ਲਿਆਉਂਦੇ ਹਾਂ। ਜਿਹੜੇ ਸਾਡੇ FPO farmer ਹੈ ਜਾਂ ਹੈਲਪਰ ਹੈ ਸਾਡੇ, ਕੋਈ ਵੀ ਹੈ, ਉਹ ਜਿੰਨਾ ਸਮਾਨ ਆਪਣਾ ਕੰਮ ਵੀ ਕਰਕੇ ਆਉਂਦੇ ਆ। ਜੰਗਲ 'ਚ ਆਉਂਦੇ ਸਾਨੂੰ ਕਰੇਲਾ ਲਿਆਉਂਦੇ ਆ, ਆਮਲਾ ਲਿਆਉਂਦੇ ਆ ਜਾਂ ਸਾਨੂੰ ਕੋਈ ਵੀ ਆਈਟਮ ਹੁੰਦੀ ਆ, ਹਰੜਾਂ ਲਿਆਉਣਾ, ਬਹੇੜਾ ਲਿਆਉਣਾ, ਕਈ ਵੀ ਆਈਟਮ ਦੀ ਜ਼ਰੂਰਤ ਹੁੰਦੀ ਜਾਂ ਕਿਸੇ ਦੇ ਘਰ ਨਿੰਬੂ ਲੱਗੇ ਆ, ਗਲਗਲ, ਉਹ ਬਕਾਇਦਾ ਅਸੀਂ ਖਰੀਦਦੇ ਹਾਂ। ਚੀਜ਼ ਨੂੰ ਖਰੀਦ ਕੇ ਫਿਰ ਅਸੀਂ ਉਹਦਾ ਅਚਾਰ ਪਾਉਂਦੇ ਹਾਂ। ਵਾਜਬ ਉਹਨਾਂ ਨੂੰ ਰੇਟ ਵੀ ਪੂਰਾ ਮਿਲਦਾ ਆ ਤੇ ਅਸੀਂ ਉਸ ਚੀਜ਼ ਦਾ ਅਚਾਰ ਵਧੀਆ ਸ਼ੁੱਧ ਸਰ੍ਹੋਂ ਦਾ ਤੇਲ ਆਪਣੀ ਘਾਣੀ ਦਾ ਕਢਾ ਕੇ, ਮਸਾਲੇ ਵਧੀਆ ਪਾ ਕੇ, ਪੂਰਾ ਕੈਮੀਕਲ ਫਰੀ ਔਰ ਪੂਰੀ ਕੁਆਲਿਟੀ, ਆਪਣੇ ਵੱਲੋਂ 1% ਵੀ ਕਮੀ ਤੇ ਨਹੀਂ ਹੁੰਦੀ, ਅਸੀਂ ਵਧੀਆ ਕਰਦੇ ਹਾਂ ਇਸ ਚੀਜ਼। ਅੱਜ 2 ਕਨਾਲ ਦੇ ਵਿੱਚ ਇੱਕ ਪਲਾਂਟ ਹੈ ਸਾਡਾ ਛੋਟਾ ਜਿਹਾ ਸਮਾਲ ਸਕੇਲ ਇੰਡਸਟਰੀ, ਉਹਨਾਂ ਦੀ ਬਦੌਲਤ ਹੀ ਹੈ। ਤੇ ਇਸ ਤੋਂ ਇਲਾਵਾ ਮੇਰੇ ਮਾਤਾ ਜੀ, ਮੇਰੇ ਦੋਨੋਂ ਭਰਾ ਪੈਸੇ ਵੱਲੋਂ ਵੀ ਤੇ ਸਾਰੇ ਹੱਥੀਂ ਵੀ ਕੰਮ ਕਰਵਾਉਂਦੇ ਆ, ਮੇਰੀਆਂ ਭਤੀਜੀਆਂ, ਉਹਦੇ ਨਾਲ ਨਾਲ ਸਾਡੇ ਸੈਲਫ ਹੈਲਪ ਗਰੁੱਪ ਦੇ ਮੈਂਬਰ। ਇਸ ਤੋਂ ਇਲਾਵਾ ਹੋਰ ਵਰਕਰ ਦੀ ਮੈਨੂੰ ਲੋੜ ਪੈਂਦੀ ਹੈ, ਮੈਨੂੰ ਪਿੰਡ 'ਚੋਂ ਹੀ ਮਿਲ ਜਾਂਦਾ। ਮੈਂ ਤੁਹਾਨੂੰ ਬੜੀ ਦੱਸਣਾ ਚਾਹੁੰਦੀ ਹਾਂ, ਸਾਰਿਆਂ ਨੂੰ ਬੜਾ ਹੌਸਲਾ ਮਿਲਦਾ ਹੈ ਤੇ ਖੁਸ਼ੀ ਵੀ ਮਿਲਦੀ ਆ ਵੀ ਜਿਹੜੇ ਸਾਡੇ ਘਰ ਦੇ ਵਿੱਚ ਅੱਜ ਤੋਂ ਮੈਂ 19 ਸਾਲ ਪਹਿਲਾਂ ਕੰਮ ਸਟਾਰਟ ਕੀਤਾ, ਸਾਡੇ ਬੱਚੇ 3-3 ਸਾਲ ਦੇ ਆ ਸੀਗੇ, ਅੱਜ ਮੇਰੀ ਭਤੀਜੀ 10 ਸਾਲ ਦੀ ਹੋ ਚੁੱਕੀ ਆ। ਮਤਲਬ ਕਿ ਸਾਡੇ ਘਰ 'ਚ ਹਰ ਇੱਕ ਕੰਮ ਕਰਵਾਉਂਦੇ ਆ, ਹਰ ਇੱਕ ਕੰਮ 'ਚ ਹੱਥ ਵਟਾਉਂਦੇ ਆ, ਸੇਲ ਵੀ ਕਰ ਲੈਂਦੇ ਆ, ਪਲਾਂਟ ਦੇ ਵਿੱਚ ਜਾ ਕੇ ਕਟਿੰਗ ਦਾ ਕੰਮ ਵੀ ਕਰਵਾਉਂਦੇ ਆ ਪੜ੍ਹਾਈ ਦੇ ਨਾਲ ਨਾਲ। ਤੇ ਜਦੋਂ ਅਸੀਂ ਕਿਸੇ ਕਾਊਂਟਰ 'ਤੇ ਆਉਣਾ, ਕੋਈ ਛੁੱਟੀ ਹੁੰਦੀ, ਬੱਚੇ ਮਿਸ ਇੰਜੋਏ ਕਰਨ ਦੀ ਬਜਾਏ ਉਹ ਕਹਿੰਦੇ ਅਸੀਂ ਕਿਸਾਨ ਮੇਲੇ 'ਤੇ ਜਾਣਾ ਤੇ ਅਸੀਂ ਤੁਹਾਡੀ ਹੈਲਪ ਕਰਵਾਉਣੀ ਹੈ, ਨਾਲ ਇੰਜੋਏ ਕਰਨਾ।
ਮਤਲਬ ਤਿੰਨ।
ਸਭ ਤੋਂ ਜਿਹੜੀ ਮੇਨ ਗੱਲ ਦੇਖਣ ਵਾਲੀ ਆ ਵੀ 1 ਕਿੱਲੋ ਤੋਂ ਜਿਹੜੀ ਮੇਰੀ ਸਟਾਰਟਿੰਗ ਆ, ਸਿਰਫ 1 ਕਿੱਲੋ ਤੋਂ ਹੋਈ ਸੀ, ਜੋ ਅੱਜ ਇੱਕ ਇੱਕ ਆਈਟਮ ਕਿੱਲੋ ਦੀ ਜਗ੍ਹਾ ਤੇ 10-10 ਕੁਇੰਟਲ ਤੱਕ ਪਹੁੰਚ ਚੁੱਕੀ ਆ। ਤੇ ਜੋ ਸਟਾਰਟਿੰਗ ਮੇਰੇ ਫਾਦਰ ਸਾਹਿਬ, ਮਦਰ ਸਾਹਿਬ ਦੀ ਹੈ। ਅਸੀਂ ਮੇਰੇ ਭਰਾਵਾਂ ਭਰਜਾਈਆਂ ਨੇ ਨਾਲ ਰਲ ਕੇ ਉਸ ਨੇ ਪੀੜ੍ਹੀ ਨੇ ਵੀ ਨਾਲ ਕੰਮ ਕੀਤਾ। ਇਸ ਵੇਲੇ ਸਾਡੇ ਭਤੀਜੇ ਭਤੀਜਿਆਂ ਲਈ ਇੱਕ ਬੜਾ ਮਤਲਬ ਕਹਿ ਦਿੰਦੇ ਆ ਯੂਨਿਟ ਰੈਡੀ ਹੋ ਚੁੱਕਾ ਆ, ਜੋ ਕਿ ਅੱਜ ਦੇ ਆਉਣ ਵਾਲੇ ਬੱਚਿਆਂ ਨੂੰ ਸੋਚਣ ਦੀ ਜ਼ਰੂਰਤ ਨਹੀਂ ਅਸੀਂ ਕਰਨਾ ਕਿਆ। ਪਹਿਲੇ ਬੱਚਿਆਂ ਦੇ ਪਲਾਨ ਆ ਵੀ ਅਸੀਂ ਆਹ ਕੰਮ ਦੇ ਵਿੱਚ ਤੁਹਾਡੀ ਹੈਲਪ ਜਾਂ ਇਸ ਚੀਜ਼ ਦੀ ਪੜ੍ਹਾਈ ਕਰਨੀ ਹੈ, ਤੇ ਪੂਰੀ ਤਿੰਨ ਪੀੜ੍ਹੀਆਂ ਇਸ ਕੰਮ ਦੇ ਵਿੱਚ ਸੈੱਟ ਹੋ ਚੁੱਕੀਆਂ। ਸਾਰਿਆਂ ਨੂੰ ਸਹਿਯੋਗ ਹੈ। ਕਹਿਣ ਦਾ ਮੇਰਾ ਮਤਲਬ ਹੈ ਵੀ ਸਾਰੇ ਹੀ ਬਜਾਏ ਆਲੇ ਦੁਆਲੇ ਨਿਕਲਣੇ ਦੇ, ਬਾਹਰ ਜਾਣ ਦੇ, ਨੌਕਰੀ ਪ੍ਰਾਈਵੇਟ 10-15 ਹਜ਼ਾਰ ਤੇ ਟੋਲਣ ਦੀ ਬਜਾਏ ਤੁਸੀਂ ਇਸ ਆਪਣੇ ਸਹਾਇਕ ਧੰਦੇ ਅਪਣਾ ਲਓ ਤੇ ਬਿਜ਼ਨਸ ਇੱਕ ਰਾਜ ਕਹਿ ਸਕਦੇ ਹਾਂ। ਅਸੀਂ ਘਰ ਬੈਠੇ ਹੋਈਦਾ ਆ ਤੇ ਕਈ ਵਾਰ ਲੱਖਾਂ ਰੁਪਇਆ ਵੀ ਕਮਾ ਲਈਦਾ ਆ, ਪਤਾ ਨਹੀਂ ਹੁੰਦਾ ਕਿੱਡੀ ਵੱਡੀ ਸੇਲ ਹੋ ਜਾਂਦੀ।
ਤੇ ਤੁਸੀਂ
ਇਸ ਕੰਮ ਦੇ ਵਿੱਚ ਪਹਿਲਾਂ ਡੋਰ ਟੂ ਡੋਰ ਸਟਾਰਟ ਕੀਤਾ। ਸਟਾਰਟਿੰਗ ਸਾਡੀ ਮਾਰਕੀਟਿੰਗ ਦੀ ਡੋਰ ਟੂ ਡੋਰ ਹੈ। ਉਸ ਤੋਂ ਬਾਅਦ ਅਸੀਂ ਜਿੱਥੋਂ ਵੀ ਆਰਡਰ ਆਉਂਦਾ ਉਹ ਸਪਲਾਈ ਦਿੰਦੇ ਹਾਂ। ਉਹਦੇ ਨਾਲ ਨਾਲ ਅਸੀਂ ਜਿਹੜੀ ਔਨਲਾਈਨ ਸਾਨੂੰ ਕਿਤੋਂ ਵੀ ਕਹਿੰਦੇ ਆ ਵੀ ਸਾਨੂੰ, ਅਸੀਂ ਔਨਲਾਈਨ ਵੀ ਕਰਦੇ ਆ, ਕੋਰੀਅਰ ਵੀ ਕਰਦੇ ਹਾਂ।